ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ। ਵਿਦਿਆਰਥਣਾਂ ਵੱਲੋਂ ਸਿੱਖਿਅਕ ਤੇ ਛੇ/ੜ.ਛਾ/ੜ ਕਰਨ ਦੇ ਆ*ਰੋ/ਪ ਲਗਾਏ ਗਏ ਨੇ। ਜੀ ਹਾਂ, ਅਧਿਆਪਕ ਤੇ ਗੰਭੀਰ ਆ*ਰੋ/ਪ ਲੱਗਦੇ ਨੇ। 8ਵੀਂ, 9ਵੀਂ ਅਤੇ 10ਵੀਂ ਤੇ 12ਵੀਂ ਦੀਆਂ ਵਿਦਿਆਰਥਣਾਂ ਨੇ ਛੇ/ੜ.ਛਾ/ੜ ਕਰਨ ਦੇ ਆ*ਰੋ/ਪ ਲਗਾਏ ਨੇ। ਘਟਨਾ ਬਾਰੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦਿੱਤੀ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਸਕੂਲ ਦੇ ਵਿੱਚ ਗੁੱਡ ਟੱਚ ਤੇ ਬੈਡ ਟੱਚ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਸੈਮੀਨਾਰ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸਕੂਲ ਦੇ ਵਿੱਚ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ। ਲੜਕੀਆਂ ਦੇ ਵੱਲੋਂ ਸਾਹਸ ਦਿਖਾਇਆ ਗਿਆ। ਪਰਿਵਾਰਕ ਮੈਂਬਰਾਂ ਨੂੰ ਛੁੱਟੀਆਂ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਨਾਲ ਸਾਰੀ ਘਟਨਾ ਸਾਂਝੀ ਕੀਤੀ ਗਈ ਹੈ। ਉਧਰ ਹੀ ਪ੍ਰਿੰਸੀਪਲ ਦੇ ਵੱਲੋਂ ਸੱਤ ਮਹਿਲਾ ਅਧਿਆਪਕਾਂ ਦੀ ਇੱਕ ਕਮੇਟੀ ਬਣਾਈ ਗਈ। ਡੀਓ ਫਿਰੋਜ਼ਪੁਰ ਨੂੰ ਇਸ ਦੀ ਸ਼ਿਕਾਇਤ ਭੇਜੀ ਗਈ ਤੇ ਰਿਪੋਰਟ ਅੱਗੇ ਇਸ ਸੰਬੰਧੀ ਬਣਾ ਕੇ ਭੇਜ ਦਿੱਤੀ ਜਾਂਦੀ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਸ ਅਧਿਆਪਕ ਦੇ ਖਿਲਾਫ ਸ਼ਿਕਾਇਤ ਭੇਜੀ ਗਈ ਹੈ, ਉਹ ਅਧਿਆਪਕ ਉਸ ਦਿਨ ਤੋਂ ਸਕੂਲ ਹੀ ਨਹੀਂ ਆਇਆ।
मैम, आपका क्या नाम है और ये गुरु हरसहाय में जो एक कंप्लेंट आई है अभी, उसके बारे में क्या कहना है?
ਹਾਂਜੀ, ਮੇਰਾ ਨਾਮ ਮਨੀਲਾ ਅਰੋੜਾ ਹੈ, ਮੈਂ DO secondary Firozpur ਹਾਂ। ਤਾਂ ਗੁਰੂ ਹਰਸਹਾਇ ਸਕੂਲ ਜਿਹੜਾ ਗਰਲਸ ਸਕੂਲ ਹੈ ਗੁਰੂ ਹਰਸਹਾਇ ਦਾ, ਉਹਨਾਂ ਦੀ ਕੰਪਲੇਂਟ ਆਈ ਸੀ ਬੱਚੀਆਂ ਦੀ। ਉਹਨਾਂ ਨੇ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਸੀ ਔਰ ਉਹ ਪ੍ਰਿੰਸੀਪਲ ਦੀ ਸਾਨੂੰ ਜਦੋਂ ਸ਼ਿਕਾਇਤ ਆਉਣ ਤੇ ਅਸੀਂ ਤੁਰੰਤ ਹੀ ਇੱਕ ਪੜਤਾਲੀਆ ਅਫਸਰ ਦੋ, ਮਤਲਬ ਇੱਕ ਮੇਲ ਇੱਕ ਫੀਮੇਲ ਲਗਾ ਦਿੱਤੇ ਤੇ ਉਹਨਾਂ ਨੂੰ ਤੁਰੰਤ ਰਿਪੋਰਟ ਕਰਨ ਨੂੰ ਕਿਹਾ। ਕਮੇਟੀ ਦੀ ਜੋ ਰਿਪੋਰਟ ਆਈ ਹੈ, ਉਹ ਅਸੀਂ ਉੱਪਰ ਹੈੱਡ ਆਫਿਸ ਨੂੰ ਅਗਲੀ ਕਾਰਵਾਈ ਵਾਸਤੇ ਭੇਜ ਦਿੱਤੀ।